ਆਪਾਂ ਲਿਆਂਦੀ ਜੀ ਮਲਟੀਗ੍ਰੇਨ, ਠੀਕ ਆ ਜੀ। ਲੈਸ ਆ ਰੀਅਲ ਦਾ ਜ਼ਿਆਦਾ ਪੰਗਾ ਪੈਂਦਾ ਹੁੰਦਾ ਜੀ, ਜਦੋਂ ਆਪਾਂ ਸੂਟ ਤਿਆਰ ਕਰਨਾ ਐਂ ਹੁੰਦਾ ਵੀ ਪਤਾ ਨਹੀਂ ਕਿਹੜੀ ਲਿਆਈਏ, ਜੇ ਵੋ ਹੈ ਨਾ ਜੀ, ਆਉਣ ਜਾਣ ਦਾ ਬਹੁਤ ਝੰਜਟ ਹੁੰਦਾ ਸ਼ਹਿਰ। ਆਪਣੇ ਲਵੇ ਲੈਸਾਂ ਤਾਂ ਬਹੁਤ ਪਈਆਂ ਨੇ ਜੀ, ਪਾਈ ਵੀ ਨਵੇਂ ਬਹੁਤ ਪਈਆਂ ਨੇ, ਪਰ ਕੋਈ ਮੈਚ ਨਹੀਂ ਕਰਦੀ। ਦੇਖੋ ਜੀ, ਆਹ ਜ਼ਰੂਰ ਕੱਟਿਆ ਕਰੋ ਭੈਣ ਮੇਰੀਓ, ਆਹ ਜਿਹੜੀ ਕੰਨੀ ਹੁੰਦੀ ਹੈ ਨਾ, ਇਹ ਆਪਾਂ ਸਿੱਧਾ ਕਰਿਆ ਸੀ ਕੱਪੜਾ, ਵੀ ਦੁਬਾਰਾ ਦੁਬਾਰਾ ਉਹ ਕਰਨ ਨਾਲੋਂ ਫਿਰ ਆਪਾਂ ਪਿੰਨ ਲਾ ਲਏ ਤੇ। ਇੱਦਾਂ ਕੰਨੀ ਕੱਟ ਲਿਆ ਕਰੋ ਜੀ ਤੁਸੀਂ ਬਸ। ਲਓ ਜੀ, ਇਸ ਤਰ੍ਹਾਂ ਆਪਾਂ ਦੂਜੇ ਪੱਲੇ ਦੀ ਕੱਟ ਲਓ ਜੀ, ਆਪਾਂ ਇਹ ਪੱਲੇ ਦੀ ਵੀ ਕੱਟ ਲਈਏ, ਬੈਕ ਆ ਜੋ ਫਰੰਟ ਆ। ਲਓ ਜੀ, ਲੰਬਾਈ ਲੈਤੀ ਆ ਜੀ ਆਪਾਂ 45 ਇੰਚ ਤਿਆਰ ਆ। 2 ਤੋਂ 2.5 ਇੰਚ ਆਪਾਂ ਮੋੜਨ ਲਈ, ਜਦੋਂ ਆਪਾਂ ਲੇੜ ਮੋੜਦੇ ਇੱਦਾਂ ਜੀ ਉਹਨੂੰ ਰੱਖਿਆ, ਠੀਕ ਹੈ ਜੀ। ਇਹ ਆਪਾਂ 45, 44.5 ਆਪਾਂ ਤਿਆਰ ਕਰਨਾ, ਅੱਧਾ ਇੰਚ ਆਪਣਾ ਉੱਪਰ ਮੋਢੇ ਦੇ ਵਿੱਚ ਆ ਜਾਊਗਾ, ਠੀਕ ਹੈ ਜੀ, ਜਦੋਂ ਆਪਾਂ ਮੋਢੇ ਜੁਆਇੰਟ ਕਰਾਂਗੇ। 13 ਇੰਚ ਆਪਾਂ ਨੇ ਕੱਟਿਆ ਜੀ ਤੀਰਾ, ਆਪਣਾ 12 ਰਹਿ ਜਾਊਗਾ, ਠੀਕ ਹੈ ਜੀ। ਇਹ ਹੈ ਜੀ 19 ਚੇਸਟ, 22 ਘੇਰਾ। ਦੇਖੋ ਜੀ, ਆਪਾਂ 14 ਕੱਟਿਆ, 13 ਰਹਿ ਜੂ, ਠੀਕ ਹੈ ਜੀ। ਆਪਾਂ ਮੋਢਾ ਰੱਖਿਆ ਜੀ 7 ਇੰਚ, ਦੇਖੋ ਜੀ ਅੱਧਾ ਇੰਚ ਆਪਾਂ ਨੇ ਇੱਥੋਂ ਕੱਟਾਂਗੇ, ਇਹ ਜਿਹੜਾ ਆਪਣਾ ਉੱਤੇ ਜੋੜ ਲਾਉਣ ਦੇ ਵਿੱਚ ਆ ਜੀ, ਠੀਕ ਹੈ ਜੀ। 7 ਇੰਚ ਆਪਾਂ ਨੇ ਰੱਖਿਆ, ਆਪਣੇ 19 ਇੰਚ। ਦੇਖੋ ਜੀ, 19 ਇੰਚ ਤੇ ਨਿਸ਼ਾਨੀ ਲਾ ਲਈ, ਠੀਕ ਹੈ ਜੀ। ਇਹ ਵੀ ਆਪਾਂ ਨੇ 7 ਇੰਚ ਕੱਟਿਆ, ਇੱਥੋਂ 19 ਇੰਚ ਦੀ ਲਾ ਕੇ ਨਿਸ਼ਾਨੀ ਜੀ, ਠੀਕ ਹੈ ਜੀ। ਇਹਨੂੰ ਸਾਹਮਣੇ ਦੀ ਨਿਸ਼ਾਨੀ ਲਾ ਕੇ ਬਸ ਇਹ ਆਹ ਬੈਕ ਦੀ ਕਾਟ ਆ ਜੀ, ਇਹ ਫਰੰਟ ਦੀ ਕਾਟ ਆ, ਠੀਕ ਹੈ ਜੀ। ਫਿਰ ਆਪਾਂ ਨੇ ਪਾਈਆਂ ਨੇ ਪਲੋਈਆਂ 12 ਇੰਚ ਤੇ ਜੀ, ਉਰੋਂ ਤੋਂ ਲੈ ਕੇ ਇੱਥੇ ਤੱਕ 12 ਇੰਚ ਜੀ।
ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਪਲੋਈ ਪਾਈ ਆਪਾਂ ਨੇ 8 ਇੰਚ ਦੀ, ਕਿਉਂਕਿ ਹਾਈਟ ਬਹੁਤ ਲੰਮੀ ਆ, ਠੀਕ ਹੈ ਜੀ। ਇੱਥੋਂ ਰੱਖਿਆ ਜੀ ਆਪਣੇ 3.5 ਇੰਚ, ਆ 1 ਇੰਚ ਆਪਣਾ ਪਲੋਈ ਦਾ ਆ ਜੂਗਾ ਜੀ। ਆਪਾਂ ਇੱਥੋਂ 18 ਰੱਖਣਾ, ਕਮਰ 18, ਇਸ ਕਰਕੇ ਆਪਾਂ 1 ਇੰਚ ਪਲੋਈ ਦਾ। ਦੇਖੋ ਜੀ, ਠੀਕ ਹੈ ਜੀ। ਹਿੱਪ ਆਪਣੀ 22 ਆ, ਆਪਾਂ 11 ਰੱਖਿਆ ਡਬਲ ਕਰਕੇ, ਦੇਖੋ ਜੀ, ਠੀਕ ਹੈ ਜੀ। ਇਹ ਹੋ ਗਿਆ ਆਪਣੀ ਫਰੰਟ ਪੱਲੇ ਦੀ ਕਾਟ, ਇਹ ਆਪਾਂ ਕਟਾਈ ਕਰਦੇ ਹਾਂ। ਦੂਸਰਾ ਪੱਲਾ ਬਸ ਇਹਦੇ ਉੱਤੇ ਧਰ ਕੇ ਇਹ ਬੈਕ ਸਾਈਡ ਵਾਲੀ ਕਾਟ ਪੈ ਜਾ, ਇਹਦੀ ਵੀ ਬੈਕ ਸਾਈਡ ਵਾਲੀ ਆਪਾਂ ਕਾਟ ਪਾਵਾਂਗੇ ਜੀ। ਪਿਛਲੇ 'ਚ ਪਾ ਕੇ ਫਿਰ ਆਪਾਂ ਬਸ ਇਹ ਫਰੰਟ ਦੀ ਕਾਟ ਪਾ ਦਾਂਗੇ, ਹੋਰ ਇਹਦੇ ਵਿੱਚ ਕੋਈ ਚੇਂਜਸ ਨਹੀਂ ਕਰਨੀ, ਠੀਕ ਹੈ ਜੀ। ਇਹਦੇ ਉੱਤੇ ਆਪਾਂ ਨੂੰ ਜੁਆਇੰਟ ਲਾਉਣਾ ਪਊਗਾ ਜੀ। ਜਿਹੜੀ ਕਢਾਈ ਸੀ ਉਹ ਇੱਕ ਸਾਈਡ ਜੇ ਨੂੰ ਸੀ ਜ਼ਿਆਦਾ, ਕਿਉਂਕਿ ਉਹ ਸੈੱਟ ਨਹੀਂ ਸੀ ਆਉਂਦਾ। ਜੇ ਹੁਣ ਆਪਾਂ ਇੱਕ ਪਾਸੇ ਜੋੜ ਪਾਉਂਦੇ ਉਹ ਬੁਰਾ ਲੱਗਦਾ। ਇਹਦੇ ਉੱਤੇ ਲਾਉਣੀਆਂ ਨੇ ਆਪਾਂ ਲੈਸਾਂ, ਤਾਂ ਕਰਕੇ ਐਨ ਆਪਣਾ ਵਧੀਆ ਸੈੱਟ ਵੀ ਆ ਜਾਊਗਾ ਜੀ ਅਤੇ ਵਧੀਆ ਵੀ ਲੱਗੂ। ਜੇ ਇੱਕ ਪਾਸੇ ਜੋੜ ਪਾਉਂਦੇ, ਇੱਕ ਪਾਸੇ ਆਪਾਂ ਉੱਦਾਂ ਹੀ ਰੱਖ ਲੈਂਦੇ, ਫਿਰ ਬਹੁਤ ਬੁਰਾ ਲੱਗਦਾ ਜੀ। ਇਹ ਤਾਂ ਕਰਕੇ ਆਪਾਂ ਨੇ ਫਰੰਟ ਪੱਲਾ ਅਲੱਗ ਤੋਂ ਕਾਟ ਪਾਈ ਆ, ਕਿਉਂਕਿ ਬੈਕ ਪੱਲਾ ਪੂਰਾ ਨਿਕਲ ਆਇਆ ਜੀ। ਉਹਨੂੰ ਇਹਦੇ ਉੱਤੇ ਧਰ ਕੇ ਕੱਟ ਲਾਂਗੇ ਬਸ। ਜਦੋਂ ਇਹਦੇ ਵਿੱਚ ਆਪਾਂ ਲੈਸਾਂ ਲਾਵਾਂਗੇ ਫਿਰ ਆਪਾਂ ਜੁਆਇੰਟ ਕਰ ਦਾਂਗੇ, ਠੀਕ ਹੈ ਜੀ। ਫਿਰ ਆਪਾਂ ਪੱਟੀ ਦਾ ਜੋੜ ਪਾ ਦਾਂਗੇ ਜੀ, ਆਹ ਕੰਨੀ ਕੱਟ ਦਾਂਗੇ, ਇਹ ਪੱਟੀ ਦਾ ਜੋੜ ਲਾ ਦਾਂਗੇ ਬਸ ਲੈਸ ਲਾ ਕੇ, ਫਿਰ ਆਪਾਂ ਫੋਲਡ ਕਰਨ ਲਈ ਮੋੜ ਦਾਂਗੇ, ਠੀਕ ਹੈ ਜੀ। ਜੇ ਤੁਹਾਡਾ ਕੱਪੜਾ ਘੱਟ ਵੱਧ ਹੁੰਦਾ ਤੁਸੀਂ ਵੀ ਇੱਦਾਂ ਕਰ ਸਕਦੇ ਹੋ ਜੀ, ਕਨਫਿਊਜ਼ ਹੋਣ ਦੀ ਲੋੜ ਨਹੀਂ ਹੈਗੀ ਵੀ ਸਾਡਾ ਘੇਰੇ ਦੇ ਉੱਤੋਂ ਮੋੜਨ ਨੂੰ ਜਗ੍ਹਾ ਨਹੀਂ ਹੈਗੀ ਜੇ ਵੋ, ਬਸ ਤੁਸੀਂ ਆਪਦਾ ਜੁਆਇੰਟ ਲਾ ਲਿਆ ਕਰੋ, ਜੋੜ ਪਾ ਲਿਆ ਕਰੋ ਜੀ ਉਹੋ ਜਿਹੇ ਕੱਪੜੇ ਦਾ, ਚਾਹੇ ਅਲੱਗ ਦੇ ਕੱਪੜੇ ਦਾ ਪਾ ਲਓ ਜਿਹੜਾ ਵਿੱਚ ਤੇ ਭੰਕ ਪੈਂਦੀ ਹੈ ਕਿਸੇ ਕੱਪੜੇ ਦਾ ਵਿੱਚੋਂ, ਜਿਵੇਂ ਹੋਰ ਕਲਰ ਹੁੰਦਾ ਜੀ, ਜਿਵੇਂ ਇੱਦਾਂ ਦੇ ਕਲਰ ਦਾ, ਕਿਸੇ ਵੀ ਕਲਰ ਦਾ ਤੁਸੀਂ ਜੁਆਇੰਟ ਲਾ ਸਕਦੇ ਜੀ, ਉਹ ਵੀ ਸੋਹਣਾ ਲੱਗਦਾ ਗਾ ਜੇ ਨਾਲ ਦਾ ਨਹੀਂ ਹੈਗਾ ਘੱਟ ਆ ਜੀ ਕੱਪੜਾ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਕਾਟਾ ਪਾਉਣੇ ਆ। ਦੇਖੋ ਜੀ, ਆਪਾਂ ਫਰੰਟ ਵਾਲੀ ਉਹ ਕਾਟ ਕੱਟੀ ਆ ਤਾਂ ਕਿ ਆਪਾਂ ਭੁਲੇਖੇ ਨਾਲ ਦੂਸਰੇ ਪੱਲੇ ਦੇ ਵਿੱਚ ਵੀ ਨਾ ਕਾਟ ਪਾ ਦਈਏ। ਹੁਣ ਇਹਦੇ ਉੱਤੇ ਬਸ ਉਹ ਦੂਸਰਾ ਪੱਲਾ ਧਰ ਕੇ ਆਹੀ ਕਾਟ ਪਾਉਣੀ, ਹੋਰ ਇਹਦਾ ਕੁਛ ਨਹੀਂ ਕਰਨਾ, ਜਾਂ ਨਿਸ਼ਾਨੀਆਂ ਲਾ ਲਾਂਗੇ ਜੀ ਪਲੋਈਆਂ ਦੀਆਂ, ਹੋਰ ਉਹਦੇ ਵਿੱਚ ਕੁਛ ਨਹੀਂ ਕਰਨਾ। ਜਦੋਂ ਉਹਦੀ ਕਾਟ ਪਾਤੀ ਫਿਰ ਆਪਾਂ ਫਰੰਟ ਦੀ ਕਾਟ ਆ ਪਾ ਲਾਂਗੇ, ਠੀਕ ਹੈ ਜੀ। ਲਓ ਜੀ, ਬੈਕ ਸਾਈਡ ਵਾਲੇ ਪੱਲੇ ਤੇ ਵੀ ਆਪਾਂ ਨੇ ਪ੍ਰੈਸ ਲਾ ਲਈ, ਠੀਕ। ਪ੍ਰੈਸ ਤੁਸੀਂ ਜ਼ਰੂਰ ਲਾ ਲਿਆ ਕਰੋ ਤਾਂ ਕਿ ਅਸਲ ਵੱਟੇ ਜਿਹੜੇ ਵਲ ਹੁੰਦੇ ਨੇ ਉਹ ਨਿਕਲ ਜਾਣ। ਲਓ ਜੀ, ਐਂ ਵਸਾ ਲਿਆ ਕਰੋ, ਠੀਕ ਹੈ ਜੀ। ਆਪਾਂ ਫਰੰਟ ਪੱਲਾ ਉੱਪਰ ਰੱਖ ਲਿਆ ਜੀ, ਬੈਕ ਨੀਚੇ, ਬਸ ਆਪਾਂ ਕਾਟ ਪਾ ਦਿੰਦੇ ਹਾਂ, ਹੋਰ ਇਹਦਾ ਕੁਛ ਨਹੀਂ ਕਰਨਾ ਜੀ। ਆਪਾਂ ਜਾਂ ਪਲੋਈਆਂ ਦੀ ਨਿਸ਼ਾਨੀ ਲਗਾਉਣੀ ਆ। ਦੇਖੋ ਆਹ ਕੱਪੜਾ ਆਪਣਾ ਪੂਰਾ ਜੀ, ਦੇਖੋ ਇਹ ਆਪਾਂ ਨੂੰ ਫੋਲਡ ਕਰਨ ਵਾਸਤੇ ਬੈਕ ਸਾਈਡ ਤੋਂ ਪੂਰਾ ਜੀ, ਅੱਗੇ ਹੈ ਨਹੀਂ ਸੀ, ਅੱਗੇ ਆਪਾਂ ਲਾਵਾਂਗੇ ਜੋੜ ਤਾਂ ਕਿ ਇਹ ਪ੍ਰੋਪਰ ਵਧੀਆ ਲੁੱਕ ਆ ਜਾਏ ਜੀ ਸੂਟ ਦੀ। ਲਓ ਜੀ, ਫਰੰਟ ਪੱਲੇ ਦੀ ਆਪਾਂ ਪਾਤੀ ਕਾਟ, ਠੀਕ ਹੈ ਜੀ। ਲਓ ਜੀ, ਜਿੱਦਾਂ ਦੇਖੋ ਜੀ, ਇੱਕ ਬਾਂਹ ਦੇ ਵਿੱਚ ਤਾਂ ਇੰਨੀ ਜਗ੍ਹਾ ਛੱਡੀ ਪਈ ਆ ਜੀ, ਠੀਕ ਹੈ ਜੀ। ਇੱਕ ਦੇ ਵਿੱਚ ਦੇਖੋ ਜਮੀ ਨਹੀਂ, ਇਹ ਇੱਦਾਂ ਹੀ ਪੱਲੇ ਦੇ ਵਿੱਚ ਸੀ ਜੀ, ਨਾਲੇ ਪ੍ਰਿੰਟ ਸੀ ਨਾਲੇ ਕਢਾਈ ਸੀ, ਠੀਕ ਹੈ ਜੀ। ਇਹਦੇ ਵਿੱਚ ਇਕੱਲਾ ਪ੍ਰਿੰਟ ਆਹ ਦੇਖੋ, ਇਹ ਨਾਲ ਹੀ ਜੋੜਿਆ ਪਿਆ, ਇਸ ਕਰਕੇ ਇਹਦੇ ਵਿੱਚ ਦੋਨੇ ਪਾਸੇ ਜੋੜ ਪੈਣਗੇ ਜੀ। ਇਹਦੇ ਵਿੱਚ ਵੀ ਆਪਾਂ ਨੂੰ ਇਸ ਕਰਕੇ ਦੋਨੋਂ ਪਾਸੇ ਹੀ ਜੋੜ ਪਾਉਣੇ ਪੈਣਗੇ ਬਾਹਾਂ ਦੇ, ਕਿਉਂਕਿ ਆਪਾਂ ਇਹ ਫਲਾਵਰ ਗੱਭੇ ਲੈ ਕੇ ਆਉਣਾ ਹੁੰਦਾ ਜੀ। ਜੇ ਹੁਣ ਆਪਾਂ ਇੱਕ ਪਾਸੇ ਜੋੜ ਪਾਉਣੇ ਆ, ਇੱਧਰ ਨਹੀਂ ਪਾਉਂਦੇ ਤਾਂ ਵੀ ਬੁਰਾ ਲੱਗੂਗਾ ਜੀ, ਠੀਕ ਹੈ ਜੀ। ਇਸ ਕਰਕੇ ਆਪਾਂ ਨੂੰ ਬਾਹਾਂ ਦੇ ਵਿੱਚ ਜੋੜ ਪਾਉਣਾ ਪਊਗਾ। ਉਹ ਕਮੀਜ਼ ਦੇ ਵਿੱਚ ਤਾਂ ਕਰਕੇ ਚੱਲ ਗਿਆ ਜੀ, ਉਹ ਫਰੰਟ ਪੱਲੇ ਆ, ਕਿਉਂਕਿ ਲੈਸਾਂ ਪਿੱਛੇ ਵੀ ਲੱਗਣੇ ਆ, ਲੈਸਾਂ ਅੱਗੇ ਵੀ ਲੱਗਣੇ ਆ, ਉਹਦੇ ਵਿੱਚ ਤਾਂ ਕਰਕੇ ਇੱਕ ਪਾਸੇ ਜੋੜ ਪਾ ਕੇ ਚੱਲ ਜੂਗਾ ਜੀ। ਬਟ ਇਹ ਬਾਹਾਂ ਨੇ ਜੀ, ਬਾਹਾਂ ਫਿਰ ਬੁਰੀਆਂ ਲੱਗਦੀਆਂ ਨੇ, ਇੱਕ ਦੇ ਵਿੱਚ ਇੱਕ ਜੋੜ ਹੋਊਗਾ, ਇੱਕ ਦੇ ਵਿੱਚ ਦੋ ਜੋੜ ਹੋਣਗੇ। ਇਸ ਕਰਕੇ ਬਾਹਾਂ ਦੇ ਵਿੱਚ ਫਰੰਟ ਦੇ ਵਿੱਚ ਵੀ ਜੋੜ ਪਊਗਾ ਜੀ, ਬੈਕ ਦੇ ਵਿੱਚ ਪਊ ਥੋੜ੍ਹਾ ਥੋੜ੍ਹਾ ਜੀ, 2-2 3-3 ਇੰਚ, ਕਿਉਂ ਲੁਕ ਜੂਗਾ, ਬਾਂਹ ਦੇ ਨੀਚੇ ਆ ਜਾਂਦਾ ਜੀ ਜੋੜ। ਦੇਖੋ ਜੀ, ਹੁਣ ਆਪਾਂ ਕੱਟਦੇ ਹਾਂ ਸਟੇਟ ਸਲਵਾਰ। ਸਟੇਟ ਸਲਵਾਰ ਕਿਵੇਂ ਹੁੰਦੀ ਆ? ਜਿੰਨੀ ਵੀ ਅਗਲੀ ਲੰਬਾਈ ਹੁੰਦੀ ਆ, ਮੂਹਰੀ ਤੋਂ ਲੈ ਕੇ ਬੈਲਟ ਤੱਕ ਪੂਰਾ ਨਾਪ ਲਓ ਜੀ ਜਿੰਨਾ ਹੋਗਾ, ਉਹਦੇ ਵਿੱਚ ਇੱਕ ਪਲੱਸ ਕਰ ਲਓ। ਆਪਾਂ ਸਲਵਾਰ ਕਰਨੀ ਆ 39 ਇੰਚ ਤਿਆਰ ਜੀ, ਇੱਕ ਆਪਾਂ ਪਲੱਸ ਕਰ ਲਿਆ ਕਿਉਂਕਿ ਅੱਧਾ ਇੰਚ ਆਪਣੇ ਇੱਧਰ ਜਾਣਾ ਜੀ, ਅੱਧਾ ਇੰਚ ਆਪਣਾ ਉੱਪਰ ਬਲਾਂ 'ਚ ਜਾਊ, ਠੀਕ ਹੈ ਜੀ। ਇਸ ਕਰਕੇ ਇਹ ਵਾਲਾ 39 ਦੇ ਵਿੱਚ 39 'ਚ ਇੱਕ ਪਲੱਸ ਕਰੇ 40 ਹੋ ਗਿਆ ਜੀ। 40 ਦੇ ਵਿੱਚੋਂ 4 ਇੰਚ ਦੀ ਆਪਾਂ ਨੇ ਬੈਲਟ ਪਾਉਣੀ ਆ, ਠੀਕ ਹੈ ਜੀ। ਰਹਿ ਗਿਆ 36, 36 ਇੰਚ ਆਪਾਂ ਕੱਟਾਂਗੇ, ਠੀਕ ਹੈ ਜੀ। 36 ਦੇ ਵਿੱਚ ਤੁਹਾਨੂੰ ਅੱਗੇ ਦੱਸਦੇ ਹਾਂ। ਆਹ ਦੇਖੋ ਜੀ, ਦੇਖੋ ਜੀ, ਆਪਾਂ ਨੇ 37 ਤੇ ਨਿਸ਼ਾਨੀ ਲਾ ਲਈ, ਠੀਕ ਹੈ ਜੀ। 37 ਤੋਂ ਜਦੋਂ ਆਪਾਂ ਸਟ੍ਰੇਟ ਕਰਨੇ ਆ, ਕਿਉਂਕਿ ਮੂਹਰੀ ਤੋਂ ਉੱਤੇ ਨਾ ਚੱਕੀ ਜਾਵੇ, ਜਿਵੇਂ ਆਪਣਾ ਗਿੱਟਾ ਨੰਗਾ ਹੋ ਜਾਂਦਾ, ਉਹਦੇ ਨਾਲ ਗਿੱਟਾ ਨਹੀਂ ਨੰਗਾ ਹੁੰਦਾ। ਆਹ ਤਿੰਨ ਹੋਰ ਆਪਾਂ ਪਲੱਸ ਕਰਾਂਗੇ ਜੀ, ਠੀਕ ਆ। ਇਹ ਆਪਾਂ ਐ ਨਹੀਂ ਹੈਗੇ ਵੀ ਜਿਵੇਂ ਆਪਣੀ ਸਲਵਾਰ ਲੰਬੀ ਆਪਾਂ ਉਨੇ ਲੈਤੀ ਆ, ਨਹੀਂ ਜੀ। ਆਪਾਂ ਉਹਦੇ ਵਿੱਚੋਂ ਕੱਟ ਵੱਢ ਕਰਕੇ ਸਮਝ 48 ਦੇ ਵਿੱਚੋਂ ਆਪਾਂ ਬੈਲਟ ਕੱਢਤੀ ਜੀ 4 ਇੰਚ ਦੀ, ਇੱਕ ਆਪਾਂ ਪਲੱਸ ਕਰ ਲਿਆ, ਠੀਕ ਆ ਜੀ। ਆਪਣਾ 36 ਆ ਗਿਆ ਜੀ। 36 ਦੇ ਵਿੱਚ ਹੁਣ ਆਪਾਂ 3 ਪਲੱਸ ਕਰਨਾ, ਆਪਣਾ 39 ਹੋ ਗਿਆ, ਠੀਕ ਹੈ ਜੀ। 39 ਇੰਚ ਧੁਰ ਤੋਂ ਧੁਰ ਤੱਕ ਆਪਾਂ ਨੇ ਲਾ ਲਈ ਜੀ ਨਿਸ਼ਾਨੀ, ਠੀਕ ਹੈ ਜੀ। ਹੁਣ ਆਪਾਂ ਇਹ ਇੱਥੋਂ ਕੱਟ ਦਾਂਗੇ, ਠੀਕ ਹੈ ਜੀ। ਫੇਰ ਆਪਾਂ ਜਿਹੜਾ ਝੋਲੀ ਕਣੀ ਹੈ ਜੀ, ਉਹ ਆਪਾਂ ਵੱਧ ਰੱਖਾਂਗੇ, ਠੀਕ ਹੈ ਜੀ, 3 ਇੰਚ। ਇੱਧਰੋਂ ਆਪਾਂ ਪੂਰੀ ਰੱਖਾਂਗੇ, ਫਿਰ ਆਪਾਂ ਇੱਧਰੋਂ ਤੁਹਾਨੂੰ ਐਂ ਕਾਟ ਪਾ ਕੇ ਦਿਖਾਵਾਂਗੇ, ਠੀਕ ਹੈ ਜੀ। ਆਸਣ ਰੱਖਣਾ ਜੀ ਆਪਾਂ ਨੇ 14, ਠੀਕ ਹੈ ਜੀ। 4 ਆਪਾਂ ਬੈਲਟ ਦਾ ਕੱਟ ਦਿੰਦੇ ਹਾਂ, ਰਹਿ ਗਿਆ 10। 10 ਦੇ ਵਿੱਚ ਇੱਕ ਆਪਾਂ ਜੋੜ ਦਿੰਦੇ ਹਾਂ ਕਿਉਂਕਿ ਸਿਲਾਈ ਆਊਗੀ।
ਹੇਠਾਂ ਝੋਲੀ ਦੀ ਸਿਉਣ ਪਊਗੀ ਜੀ, ਇੱਦਾਂ ਝੋਲੀ ਦੀ ਸਿਉਣ ਪਊ, ਉੱਪਰ ਬਲਾਂ ਦੀ, ਅੱਧਾ ਇੰਚ ਇੱਧਰ ਵਗ ਜੂ, ਅੱਧਾ ਇੰਚ ਇੱਧਰ ਵਗ ਜੂ। ਇਸ ਕਰਕੇ ਆਪਾਂ ਨੇ 11 ਇੰਚ ਦੀ ਕਟਾਈ ਕਰਨੀ ਹੈ, ਠੀਕ ਹੈ ਜੀ, ਆਸਣ ਦੀ। ਲਓ ਜੀ, ਆਪਾਂ 11 ਇੰਚ ਦੀ ਆਸਣ ਦੀ ਨਿਸ਼ਾਨੀ ਲਾ ਲਈ। ਹੁਣ ਬਸ ਆਪਾਂ ਇੱਥੋਂ ਧਰ ਕੇ ਨਿਸ਼ਾਨੀ ਲਾ ਦਾਂਗੇ ਜੀ, ਜਿੰਨੀ ਆਪਾਂ ਮੂਹਰੀ ਰੱਖਣੀ ਆ, 7 ਇੰਚ ਆਪਾਂ ਮੂਹਰੀ ਰੱਖ। ਲਓ ਜੀ, ਜੇ ਤੁਸੀਂ ਇਸ ਫੱਟੀ ਨਾਲ ਨਿਸ਼ਾਨੀ ਲਾਵੋਗੇ, ਮੋਹਰੀ ਦੀ ਗਲਾਈ ਬਹੁਤ ਸੋਹਣੀ ਆਉਂਦੀ ਹੈ ਜੀ। ਨਾ ਇੱਥੇ ਇਕੱਠਾ ਜਿਹਾ ਹੋਵੇ ਕੁਛ ਵੀ ਕੱਪੜਾ ਲੀੜਾ ਨਾ ਵਾਸਤਾ ਜੀ, ਬਹੁਤ ਸੋਹਣੀ ਫਿਟਿੰਗ ਆਉਂਦੀ ਹੈ, ਬਹੁਤ ਹੀ ਸੋਹਣੀ ਸਿਲਾਈ ਵੱਜਦੀ ਹੈ ਜੀ ਇੱਥੇ ਮੂਹਰੀ ਦੀ। ਲਓ ਜੀ, ਹੁਣ ਆਪਾਂ ਕੱਟਦੇ ਹਾਂ, ਠੀਕ ਹੈ ਜੀ। ਇੱਕ ਗੱਲ ਤੁਹਾਨੂੰ ਹੋਰ ਦੱਸਦੇ ਹਾਂ ਜੀ, ਜੇ ਮੰਨ ਲਓ ਆਪਾਂ ਨੇ ਆਹ ਘੇਰਾ ਜ਼ਿਆਦਾ ਕਰਨਾ ਇੱਥੋਂ, ਕਈ ਵਾਰੀ ਹੈ ਵੀ ਬੰਦਾ ਉਹਦੇ ਫਸਦਾ ਜੀ ਪੱਟਾਂ ਦੇ ਵਿੱਚ। ਇੱਥੇ ਜਿਹੜਾ ਆਪਾਂ 11 ਇੰਚ ਰੱਖਿਆ, ਇੱਥੇ ਆਪਾਂ 14 ਤੋਂ 15 ਇੰਚ ਰੱਖਾਂਗੇ ਜੀ, ਠੀਕ ਹੈ ਜੀ। 4-5 ਇੰਚ ਹੋਰ ਵਧਾਵਾਂਗੇ। ਜਿਹੜਾ ਆਹ ਕੱਪੜਾ ਆਪਣਾ ਵਾਧੂ ਹੁੰਦਾ ਜੀ, ਇਹ ਵਾਲਾ, ਇਹਦੀ ਇੱਥੇ ਮਿਆਨੀ ਪੈ ਜਾਂਦੀ ਹੈ ਜੀ, ਇਸ ਕਰਕੇ ਇਹ ਫੇਰ ਵੱਧ ਜਾਂਦਾ, ਠੀਕ ਹੈ ਜੀ। ਜਿਹੜਾ ਪਤਲਾ ਬੰਦਾ ਹੁੰਦਾ ਉਹਦੇ ਤਾਂ ਇੱਦਾਂ ਹੀ।